ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਬਣਾਉਣ ਲੱਗੇ ਆਪਾਂ ਟਮਾਟਰ ਦੀ ਚਟਣੀ, ਬਹੁਤ ਹੀ ਅਲੱਗ ਜਿਹੇ ਤਰੀਕੇ ਨਾਲ ਬਣਾਵਾਂਗੇ। ਤੇ ਉਹਦੇ ਲਈ ਆਪਾਂ ਨੂੰ ਚਾਹੀਦਾ ਹੈ ਸਰ੍ਹੋਂ ਦਾ ਤੇਲ। ਤੇ ਸ਼ਾਮ ਦੇ ਖਾਣੇ ਦੀ ਨਾਲ ਨਾਲ ਤਿਆਰੀ ਹੋਈ ਜਾਂਦੀ ਆ, ਆਂਟੀ ਰੋਟੀ ਬਣਾਉਣ ਦੀ ਤਿਆਰੀ ਕਰਦੇ ਆ। ਟਾਈਮ ਆ ਜਿਹੜਾ ਕਾਫੀ ਹੋ ਗਿਆ, ਮੇਰੇ ਖਿਆਲ 'ਚ ਟਾਈਮ ਹੋ ਗਿਆ ਵਾ ਆਪਣਾ 5:15 ਹੋ ਗਿਆ। ਤੇ ਮਿਰਚਾਂ ਆਪਾਂ ਥੋੜ੍ਹੀਆਂ ਹੀ ਪਾਵਾਂਗੇ ਅੱਜ, ਬਾਹਲੀ ਤਿੱਖੀ ਜਿਹੀ ਨਹੀਂ ਕਰਨੀ ਹੈਗੀ।
ਮਰਜ਼ੀ ਕਰ ਲੈ।
ਲਓ ਜੀ, ਉਹਦੇ ਲਈ ਕੀ ਕੀ ਸਮਾਨ ਲਿਆ ਤੁਹਾਨੂੰ ਦਿਖਾਉਂਦੇ ਆ। ਇਹ ਆਪਾਂ ਲਏ ਆ ਟਮਾਟਰ, ਤੁਸੀਂ ਆਪਦੀ ਜ਼ਰੂਰਤ ਦੇ ਅਨੁਸਾਰ ਨਾਲ ਸਮਾਨ ਲੈ ਲਓ। 3 ਟਮਾਟਰ ਆ, 5 ਹਰੀਆਂ ਮਿਰਚਾਂ, 1 ਲਸਣ ਦਾ ਗੱਠਾ ਤੇ 1 ਆਪਾਂ ਲਿਆ ਪਿਆਜ਼ ਦਾ ਗੱਠਾ। ਤੇ ਇਹਨਾਂ ਨੂੰ ਆਪਾਂ ਟਮਾਟਰਾਂ ਨੂੰ ਆ ਜਿਹੜਾ ਸਰ੍ਹੋਂ ਦਾ ਤੇਲ ਲਾਉਣਾ ਆ ਤੇ ਚਟਣੀ 'ਚ ਵੀ ਪਾਉਣਾ ਆ। ਆਪਾਂ ਉਸ ਹਿਸਾਬ ਨਾਲ ਚਮਚਾ ਕਾ ਜਿਹੜਾ ਸਰ੍ਹੋਂ ਦੇ ਤੇਲ ਦਾ ਆਪਾਂ ਇਹਦੇ ਵਿੱਚ ਕੌਲੀ 'ਚ ਕੱਢ ਲਿਆ ਆ। ਤੇ ਬਾਕੀ ਦੀ ਆਪਾਂ ਬੋਤਲ ਆ ਜਿਹੜੀ ਰੱਖ ਦਿੰਦੇ ਆ। ਬਸ ਇਹ ਸਾਰਾ ਚਟਣੀ ਦੇ ਵਿੱਚ ਲੱਗ ਜਾਣਾ ਫਿਰ ਇਹਨਾਂ। ਪਹਿਲਾਂ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਤੇਲ ਲਗਾ ਲੈਣਾ ਆ ਸਰ੍ਹੋਂ ਦਾ ਚਾਰ ਚੁਫੇਰੇ। ਇਹਦੇ ਨਾਲ ਲਾਉਣ ਨਾਲ ਨਾ ਤੇ ਇਹ ਤੇਲ ਆ ਜਿਹੜੀ ਇਹਦੀ ਛਿਲਕ ਆ ਬਹੁਤ ਜ਼ਿਆਦਾ ਆਸਾਨੀ ਨਾਲ ਆ ਜਿਹੜੀ ਲਹਿ ਜੂਗੀ, ਤਾਂ ਕਰਕੇ ਆਪਾਂ ਜਿਹੜਾ ਇਹ ਤੇਲ ਆ ਚੰਗੀ ਤਰ੍ਹਾਂ ਆਪਾਂ ਲਾ ਲਿਆ। ਤੇ ਹੁਣ ਇਹਨਾਂ ਨੂੰ ਹੈਗਾ ਆਪਾਂ ਭੁੰਨਣਾ। ਤੁਸੀਂ ਗੈਸ ਤੇ ਭੁੰਨ ਲਓ, ਚੁੱਲ੍ਹੇ ਤੇ ਭੁੰਨ ਲਓ, ਕਿਤੇ ਵੀ ਇਹਨਾਂ ਨੂੰ ਭੁੰਨ ਲਓ। ਤੇ ਆਪਾਂ ਜਿਹੜਾ ਹੈਗਾ ਆ ਗੈਸ ਤੇ ਭੁੰਨਾਂਗੇ, ਕਿਉਂਕਿ ਹਲੇ ਆਪਾਂ ਚੁੱਲ੍ਹਾ ਜਿਹੜਾ ਜਾਲਿਆ ਨਹੀਂ ਹੈਗਾ, ਚੁੱਲ੍ਹਾ ਘੱਟ ਹੀ ਜਾਲਦੇ ਆ ਗਰਮੀ 'ਚ। ਤਾਂ ਜਦੋਂ ਭੁੰਨ ਕੇ ਆਪਾਂ ਚਟਣੀ ਬਣਾਉਂਦੇ ਆ ਨਾ, ਤਾਂ ਚਟਣੀ ਦਾ ਟੇਸਟ ਆ ਜਿਹੜਾ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਆ। ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਪਾਵਾਂਗੇ, ਉਹ ਪਾਵਾਂਗੇ ਜੀ ਪੁਦੀਨਾ। ਤੇ ਤੁਸੀਂ ਚਾਹੋ ਤਾਂ ਇਹਦੇ 'ਚ ਨਿੰਬੂ ਵੀ ਐਡ ਕਰ ਸਕਦੇ ਹੋ, ਨਿੰਬੂ ਵੀ ਪਾ ਸਕਦੇ ਹੋ। ਮਤਲਬ ਨਿਚੋੜਨਾ ਨਿੰਬੂ, ਉੱਦਾਂ ਨਹੀਂ ਪਾਉਣਾ, ਨਿੰਬੂ ਦਾ ਰਸ ਨਿਚੋੜਨਾ ਹੈ। ਉਹ ਕਿਹੜੇ ਕਦੋਂ ਨਿਚੋੜਨਾ ਹੈ ਉਹ ਤੁਹਾਨੂੰ ਆਪਾਂ ਸਾਰਾ ਦੱਸਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਆ ਸਾਰੀ ਚਟਨੀ ਆ ਜਿਹੜੀ ਤਿਆਰ ਕਰ ਲਈਏ ਤੇ ਕਿਵੇਂ ਕਿਵੇਂ ਬਣਾਉਣੀ ਆਪਾਂ ਤੁਹਾਨੂੰ ਦੱਸਦੇ ਹਾਂ। ਇਸ ਤਰ੍ਹਾਂ ਦਾ ਲੈ ਲੈਣਾ ਆ ਝਾਰਣੀ, ਠੀਕ ਆ ਜੀ। ਤੇ ਇਹਦੇ ਵਿੱਚ ਆਪਾਂ ਇਹ ਜਿਹੜੇ ਹੈਗੇ ਆ ਸਾਰੇ ਸਮਾਨ ਨੂੰ ਭੁੰਨਣਾ ਹੈ ਇਹਦੇ ਵਿੱਚ ਰੱਖ ਕੇ। ਤੇ ਉਸ ਤੋਂ ਪਹਿਲਾਂ ਜਿਹੜੀਆਂ ਆਪਣੇ ਕੋਲ ਇਹ ਮਿਰਚਾਂ ਲਈਆਂ ਹੋਈਆਂ ਨੇ, ਇਹਨਾਂ ਨੂੰ ਜਿਹੜੇ ਆਪਾਂ ਕੱਟ ਲਾਉਣੇ ਨੇ, ਚੀਰੇ ਲਾਉਣੇ ਨੇ ਮਤਲਬ। ਬੰਦ ਕਰ ਦਿਓ। ਬਸ ਦੋਨੋਂ ਸਾਈਡ ਤੋਂ ਨਹੀਂ ਪਾਟਣੀ ਚਾਹੀਦੀ ਮਿਰਚ, ਇੱਕ ਸਾਈਡ ਤੋਂ ਹੀ ਆਪਾਂ ਕੱਟ ਲਾਂਗੇ। ਕੱਟਣ ਨਾਲ ਨਾ ਫਿਰ ਅੰਦਰ ਤੱਕ ਭੁੱਜ ਜੂਗੀ, ਜਿਹੜਾ ਕੱਚਾ ਪਣ ਇਹ ਦੂਰ ਹੋ ਜੂਗਾ, ਕੱਚੀ ਜਿਹੀ ਨਹੀਂ ਲੱਗਦੀ। ਪਤਾ ਨਹੀਂ ਕਿੱਧਰ ਗੁੱਝ ਗਈ ਮਿਰਚ, ਆਪਾਂ ਹੋਰ ਲੈ ਲੈਂਦੇ ਹਾਂ, ਕੋਈ ਗੱਲ ਨਹੀਂ।
ਇਸ ਤਰ੍ਹਾਂ ਆਪਾਂ ਇੱਕ ਸਾਈਡ ਤੋਂ ਹੀ ਬਸ ਉੱਪਰੋਂ ਉੱਪਰੋਂ ਹੀ ਪਾੜਨਾ। ਦੇਖੋ ਇਦਾਂ ਇੱਕ ਸਾਈਡ ਤੋਂ ਹੀ ਇਹ ਮਿਰਚ ਆ ਜਿਹੜੀ ਫਟੀ ਆ, ਦੂਸਰੀ ਸਾਈਡ ਤੋਂ ਨਹੀਂ। ਲਓ ਜੀ, ਇਸ ਤਰ੍ਹਾਂ ਇਹਨੂੰ ਸਪੈਚੂਲੇ ਨੂੰ ਇਹਦੇ ਉੱਤੇ ਕਰ ਲੈਣਾ ਆ ਝਾਰਨੀ ਨੂੰ, ਤੇ ਟਮਾਟਰ ਆ ਜਿਹੜੇ ਆਪਾਂ ਇਹਦੇ ਵਿੱਚ ਪਾ ਲਾਂਗੇ। ਇਹ ਛੋਟੀ ਆ ਨਾ, ਇਸ ਕਰਕੇ ਇਕੱਲੇ ਟਮਾਟਰ ਹੀ ਭੁੱਜਣੇ ਆ ਇਹਦੇ ਵਿੱਚ। ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ ਆ ਸਾਰੀਆਂ ਸਾਈਡਾਂ ਤੋਂ, ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਜਿਹੜਾ ਆ ਪਕਾ ਲੈਣਾ ਆ। ਲਸਣ ਦੀ ਗੱਠੀ ਵੀ ਆਪਾਂ ਜਿਹੜੀ ਨਾਲ ਹੀ ਰੱਖ ਦਿੰਦੇ ਆ, ਕਿਉਂਕਿ ਇਹਨੂੰ ਟਾਈਮ ਲੱਗ ਜਾਂਦਾ ਪੱਕਣ ਨੂੰ। ਜੇ ਚੁੱਲ੍ਹੇ ਤੇ ਪਕਾਵਾਂਗੇ ਤਾਂ ਝਾਰਨੀ ਵੱਡੀ ਚਾਹੀਦੀ ਆ, ਪਰ ਆਪਣੇ ਕੋਲੇ ਵੱਡੀ ਹੈ ਨਹੀਂ, ਛੋਟੀ ਹੋਈ ਆ। ਤੇ ਚਾਰੋਂ ਸਾਈਡਾਂ ਤੋਂ ਇਹਨੂੰ ਚੰਗੀ ਤਰ੍ਹਾਂ ਆਪਾਂ ਟਮਾਟਰਾਂ ਨੂੰ ਜਿਹੜਾ ਪਾਸੇ ਬਦਲ ਬਦਲ ਕੇ ਪਕਾ ਲੈਣਾ ਆ। ਇਸ ਤਰ੍ਹਾਂ ਇਹ ਪੱਕਣੇ ਚਾਹੀਦੇ ਆ। ਲਓ ਜੀ, ਲਸਣ ਆ ਜਿਹੜਾ ਬਿਲਕੁਲ ਆਪਣਾ ਪੱਕ ਗਿਆ ਆ, ਦੇਖੋ ਬਿਲਕੁਲ ਕਾਲਾ ਹੋ ਗਿਆ ਆ, ਤੇ ਇਹਨੂੰ ਆਪਾਂ ਕੱਢ ਲੈਂਦੇ ਆ। ਤੇ ਇਹ ਵਾਲਾ ਟਮਾਟਰ ਵੀ ਹੈ ਜਿਹੜਾ ਬਿਲਕੁਲ ਪੱਕ ਚੁੱਕਿਆ ਆ, ਇਹਨੂੰ ਵੀ ਆਪਾਂ ਜਿਹੜਾ ਹੈਗਾ ਆ ਚੁੱਕ ਲਾਂਗੇ। ਤੇ ਹੁਣ ਇਹਦੇ ਨਾਲ ਜਿਹੜਾ ਪਿਆਜ਼ ਰੱਖ ਲਾਂਗੇ। ਭੜਥੇ ਵਾਲੇ ਬੈਂਗਣ ਜਿਵੇਂ ਭੁੰਨਦੇ ਆਂ, ਭੁੰਨਣਾ ਇਹਨੂੰ ਆਪਾਂ। ਇਹ ਵੀ ਭੁੱਜ ਗਏ। ਤੇ ਹੁਣ ਆਪਾਂ ਨਾਲ ਹੀ ਜਿਹੜੀਆਂ ਹਰੀਆਂ ਮਿਰਚਾਂ ਵੀ ਸੁੱਟ ਦੇਣੀਆਂ ਨੇ ਝਾਰਨੀ ਤੇ। ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖੋ, ਦੂਸਰੀ ਚਟਣੀ ਨਾਲੋਂ ਜ਼ਿਆਦਾ ਟੇਸਟੀ ਬਣੂਗੀ। ਟਮਾਟਰ ਆਪਣੇ ਭੁੱਜ ਗਏ ਆ, ਬਸ ਰਹਿ ਗਿਆ ਪਿਆਜ਼ ਤੇ ਹਰੀਆਂ ਮਿਰਚਾਂ। ਥੋੜਾ ਜਿਹਾ ਹੋਰ ਇਹਨਾਂ ਨੂੰ ਸੇਕ ਲਵਾ ਲੈਂਦੇ ਆ। ਲਓ ਜੀ, ਸਮਾਨ ਆਪਣਾ ਸਾਰਾ ਭੁੱਜ ਗਿਆ, ਗੈਸ ਕਰ ਦਾਂਗੇ ਬੰਦ। ਲਓ ਜੀ, ਲਸਣ ਆਪਾਂ ਛਿੱਲ ਲਿਆ ਵਾ, ਕੈਮਰਾ ਆਫ ਕਰਕੇ ਛਿੱਲਿਆ ਵਾ, ਕਿਉਂਕਿ ਥੋੜਾ ਜਿਹਾ ਟਾਈਮ ਲੱਗ ਜਾਂਦਾ ਨਾ, ਬਰੀਕ ਵਾਲਾ ਆ। ਤੇ ਪਿਆਜ਼ ਵੀ ਆਪਾਂ ਜਿਹੜਾ ਹੈਗਾ ਛਿੱਲ ਲੈਣਾ ਆ।
ਇਹਨੂੰ ਆਪਾਂ ਕੱਟ ਕੇ ਜਿਹੜਾ ਵਿੱਚ ਪਾ ਦਿਆਂਗੇ ਕੁੰਡੀ 'ਚ। ਦਿਲ ਭੁੰਨਿਆ ਕਰਕੇ ਪਿਆਜ਼ ਆਂਟੀ ਆਪੇ ਹੀ ਗੋਲਕਾਂ ਖਿਲਰੀ ਜਾਂਦੇ ਆ ਪੱਤਰ ਇਹਦੇ।
ਹੂੰ ਹੂੰ ਸਿਰ ਲਾ।
ਤੇ ਇਹ ਆਪਾਂ ਜਿਹੜੀਆਂ 4-5 ਹਰੀਆਂ ਮਿਰਚਾਂ ਭੁੰਨੀਆਂ ਨੇ, ਇਹਨਾਂ ਨੂੰ ਵੀ ਬਰੀਕ ਬਰੀਕ ਕੱਟ ਕੇ ਇਹਦੇ 'ਚ ਪਾ ਲਾਂਗੇ। ਤੇ ਹੁਣ ਇਹਨਾਂ ਨੂੰ ਕੱਲੀਆਂ ਚੀਜ਼ਾਂ ਨੂੰ ਪਹਿਲਾਂ ਕੁੱਟ ਲਾਂਗੇ ਤਿੰਨਾਂ ਨੂੰ, ਮਿਰਚਾਂ, ਪਿਆਜ਼ ਤੇ ਲਸਣ, ਕਿਉਂਕਿ ਜੇ ਟਮਾਟਰ ਪਾ ਲਏ, ਟਮਾਟਰਾਂ ਨੇ ਛੱਡਣਾ ਆ ਪਾਣੀ, ਤੇ ਫਿਰ ਇਹ ਚੀਜ਼ਾਂ ਜਿਹੜੀਆਂ ਕੁੱਟੀਆਂ ਨਹੀਂ ਜਾਣੀਆਂ। ਤੁਸੀਂ ਮੈਕਸੀ 'ਚ ਵੀ ਬਣਾ ਸਕਦੇ ਆ, ਪਰ ਜਿਹੜੀ ਕੂੰਡੇ 'ਚ ਚਟਣੀ ਦਾ ਸਵਾਦ ਆਉਣਾ ਉਹ ਕੂੰਡੇ 'ਚ ਹੀ ਆਉਂਦਾ, ਕੂੰਡੇ ਵਾਲੀ ਵਧੀਆ ਬਣਦੀ ਆ। ਨੂਣ ਮਿਰਚ ਆਪਾਂ ਜਿਹੜਾ ਪਾਉਣਾ ਹੈ, ਨੂਣ ਵਗੈਰਾ ਜਿੰਨਾ ਵੀ ਆਪਾਂ ਪਾਉਣਾ ਉਹ ਆਪਾਂ ਬਾਅਦ 'ਚੋਂ ਪਾਵਾਂਗੇ, ਕਿਉਂਕਿ ਨੂਣ ਨਾਲ ਵੀ ਜਿਹੜੇ ਪਿਆਜ਼ ਆ ਪਾਣੀ ਛੱਡਦੇ ਆ। ਵੈਸੇ ਉਹਦੇ ਨਾਲ ਕੁੱਟਣੇ ਸੌਖੇ ਹੋ ਜਾਂਦੇ ਆ, ਪਰ ਆਪਾਂ ਬਾਅਦ 'ਚੋਂ ਪਾਵਾਂਗੇ। ਇੱਥੇ ਭੁੱਜੇ ਹੋਏ ਸੀ ਤਾਂ ਕਰਕੇ ਛੇਤੀ ਕੁੱਟੇ ਗਏ। ਜੇ ਆਪਾਂ ਕੱਚਾ ਲਸਣ ਪਿਆਜ਼ ਕੁੱਟਦੇ ਹਾਂ ਫੇਰ ਨਹੀਂ ਕੁੱਟਿਆ ਜਾਂਦਾ ਛੇਤੀ। ਤੇ ਹੁਣ ਆਪਾਂ ਜਿਹੜਾ ਇਹ ਲਿਆ ਆ ਪੁਦੀਨਾ ਹਰਾ, ਤਾਜ਼ਾ ਤੋੜ ਕੇ ਲਿਆਂਦਾ ਆ, ਇਹਨੂੰ ਵੀ ਕੁੱਟ ਦਿੰਦੇ ਆ। ਵੈਸੇ ਤਾਂ ਕੱਟ ਕੇ ਵੀ ਪਾ ਸਕਦੇ ਆ, ਪਰ ਉਹ ਉਵੇਂ ਨਹੀਂ ਵਧੀਆ ਲੱਗਦਾ। ਜੇ ਪੁਦੀਨਾ ਹੈ ਨਹੀਂ ਧਨੀਆ ਪਾ ਲਓ, ਜੇ ਦੋਨੋਂ ਕੁਛ ਹੀ ਹੈ ਨਹੀਂ ਫਿਰ ਰਹਿਣ ਦਿਓ, ਦੋਨੋਂ ਕੁਛ ਹੀ। ਫਿਰ ਬਸ ਲਸਣ, ਪਿਆਜ਼, ਹਰੀ ਮਿਰਚ ਤੇ ਟਮਾਟਰ। ਲਓ ਜੀ, ਇਹ ਵੀ ਕੁੱਟਿਆ ਗਿਆ। ਹੁਣ ਆਪਾਂ ਜਿਹੜੇ ਟਮਾਟਰ ਆ ਇਹਨਾਂ ਨੂੰ ਛਿੱਲ ਲਾਂਗੇ।
ਇਹਨਾਂ ਨੂੰ ਵੀ ਆਪਾਂ ਕੱਟ ਕੇ ਪਾ ਲੈਣਾ ਤਿੰਨਾਂ ਨੂੰ ਛਿੱਲ ਕੇ। ਸਰੋਂ ਦਾ ਤੇਲ ਲਾਉਣਾ ਦੇ ਆਂਟੀ ਕਿੰਨੀ ਆਹ ਛੇਤੀ ਲੈਂਦੀ ਹੈ ਫੋਲਕ ਜੀ, ਪਰ ਹੱਥਾਂ 'ਚੋਂ ਤਿਲਕਦੇ। ਹੁਣ ਥੋੜ੍ਹੇ ਜਿਹਾ ਜ਼ਿਆਦਾ ਕਰੇ ਹੁੰਦੇ ਟਮਾਟਰ ਫਿਰ ਬਾਹਲੇ ਵਧੀਆ ਰਹਿਣੇ ਸੀ, ਜਿਵੇਂ ਉਹ ਵਾਲਾ ਲਾਲ ਲਾਲ ਹੋਇਆ ਵੈਸੇ। ਇਹਨਾਂ ਨੂੰ ਵੀ ਟਮਾਟਰਾਂ ਨੂੰ ਚੰਗੀ ਤਰ੍ਹਾਂ ਆਪਾਂ ਕੁੱਟ ਦੇਣਾ ਹੈ, ਮਤਲਬ ਇਹਨਾਂ ਦੇ ਪੀਸ ਜਿਹੇ ਜਿਹੜੇ ਸਾਰੇ ਮਾਰ ਦੇਣੇ ਆ। ਦੇਖ ਆਂਟੀ, ਜੇ ਹੁਣ ਪਿਆਜ਼ ਪਾਉਂਦੇ ਕਿੱਥੇ ਕੁੱਟੇ ਜਾਣੇ ਸੀ। ਜੇ ਮੈਂ ਕਿਹਾ ਹੁਣ ਪਿਆਜ਼ ਪਾਉਂਦੇ ਕਿੱਥੇ ਕੁੱਟੇ ਜਾਣੇ ਸੀ।
ਹਾਂ।
ਮੈਂ ਤਾਂ ਹੀ ਪਹਿਲਾਂ ਕੁੱਟਦੀ ਹੁੰਦੀ ਹਾਂ। ਬਣਦੀ ਬਹੁਤ ਸਵਾਦ ਆਂਟੀ। ਆਹ ਖਲਾਰਾ ਜਿਹਾ ਜਿਹੜਾ ਪੈ ਜਾਂਦਾ ਛਿੱਟਿਆਂ ਵਾਲਾ, ਇਹ ਜ਼ਰੂਰ ਪੈ ਜਾਂਦਾ।
ਜ਼ਿਆਦਾ ਤਾਂ ਛਿੱਟੇ ਪੈਂਦੇ ਹੀ
ਲਓ ਜੀ, ਇਹ ਆਪਣੀ ਕੁੱਟ ਕੇ ਹੋ ਗਈ ਹੈ ਤਿਆਰ। ਤੇ ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ ਕੀ ਪਾਉਣਾ ਆਪਾਂ। ਤੇ ਜਿਹੜਾ ਨਿੰਬੂ ਮੈਂ ਕਹਿੰਦੀ ਸੀ, ਉਹ ਹੁਣ ਕੁੱਟ ਕੇ ਆਪਾਂ ਇਹਦੇ ਵਿੱਚ ਨਿਚੋੜਨਾ ਉਹਦਾ ਰਸਾ ਇੱਕ ਨਿੰਬੂ ਦਾ। ਕਾਲਾ ਨਮਕ ਹੋਇਆ ਉਹ ਪਾ ਲਿਓ ਤੇ ਸਵਾਦ ਅਨੁਸਾਰ ਪਾਵਾਂਗੇ ਆਪਾਂ ਚਿੱਟਾ ਨਮਕ। ਕਾਲਾ ਨਮਕ ਹੋਇਆ ਚੌਥਾ ਹਿੱਸਾ ਚਮਚੇ ਦਾ ਪਾਉਣਾ ਆ। ਤੇ ਥੋੜੀ ਜਿਹੀ ਆਪਾਂ ਪਾਵਾਂਗੇ ਇਹਦੇ 'ਚ ਲਾਲ ਮਿਰਚ। ਇਹ ਹੈਗਾ ਸਰੋਂ ਦਾ ਤੇਲ, ਇੱਕ ਚਮਚ ਆਪਾਂ ਇਹ ਇਹਦੇ ਵਿੱਚ ਇਹ ਪਾ ਲੈਣਾ ਤੇ ਇਹਨੂੰ ਕਰ ਦੇਣਾ ਆਪਾਂ ਚੰਗੀ ਤਰ੍ਹਾਂ ਮਿਕਸ। ਤੇ ਨਿੰਬੂ ਦਾ ਰਸ ਵੀ ਇੱਥੇ ਪਾ ਕੇ ਤੇ ਉਹਨੂੰ ਵੀ ਐਵੇਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਉਹਦੇ ਨਾਲ ਜਿਹੜਾ ਖੱਟਾ ਮਿੱਠਾ ਜਿਹਾ ਟੇਸਟ ਆ ਜਿਹੜਾ ਆਊਗਾ। ਲਓ ਜੀ, ਚਟਣੀ ਆ ਜਿਹੜੀ ਆਪਣੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਤੇ ਟਰਾਈ ਜ਼ਰੂਰ ਕਰਿਓ। ਜੇ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।